ਤੋਂ ਇੱਥੇ ਕਪੂਰਥਲੇ ਪਹੁੰਚੇ ਹੋ, ਪ੍ਰੈਸ ਕਾਨਫਰੰਸ ਕਰਨ ਪਹੁੰਚੇ ਹੋ, ਕੀ ਮਾਮਲਾ ਕੀ ਹੈਗਾ ਪੂਰਾ?
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108
ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਸਤਿਗੁਰੂ ਪੂਰਨਨਾਥ ਜੀ
ਮਹਾਰਾਜ ਕੀ ਜੈ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਕੱਲ੍ਹ 27 ਅਕਤੂਬਰ ਨੂੰ ਭਗਵਾਨ ਵਾਲਮੀਕ ਤੀਰਥ ਨਿਸ਼ਾਨ ਸਾਹਿਬ ਪੂਰੀ ਮਰਿਆਦਾ ਦੇ ਨਾਲ ਸੰਤਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਚੜ੍ਹਾਇਆ ਗਿਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਨਿਸ਼ਾਨ ਸਾਹਿਬ ਕਿਸੇ ਜਥੇਬੰਦੀ ਦਾ ਨਹੀਂ। ਇਹ ਨਿਸ਼ਾਨ ਸਾਹਿਬ ਸਾਡਾ ਆਦਿ ਸਮੇਂ ਤੋਂ, ਜੁਗਾਂ ਜੁਗਾਂ ਤੋਂ ਚੱਲਿਆ ਆ ਰਿਹਾ ਹੈ। ਇਸ ਲਈ ਇਹ ਨਿਸ਼ਾਨ ਸਾਹਿਬ ਉੱਥੇ ਚੜ੍ਹਾਇਆ ਗਿਆ ਹੈ ਜੋ ਕਿ ਪਹਿਲੋਂ ਨਹੀਂ ਚੜ੍ਹਿਆ ਸੀ ਅਤੇ ਪੂਰੀ ਮਾਨ ਮਰਿਆਦਾ ਦੇ ਨਾਲ ਸੰਤਾਂ ਦੀ ਰਹਿਨੁਮਾਈ ਹੇਠ ਚੜ੍ਹਾਇਆ ਗਿਆ ਹੈ। ਪਰ ਕੁਝ ਜਥੇਬੰਦੀਆਂ ਜੋ ਕਿ ਆਪਣੇ ਨਿਸ਼ਾਨ ਸਾਹਿਬ ਤੀਰਥ ਤੇ ਚੜ੍ਹਾਉਣੇ ਚਾਹੁੰਦੀਆਂ ਹਨ। ਨਿਸ਼ਾਨ ਸਾਹਿਬ ਹਮੇਸ਼ਾ ਧਾਰਮਿਕ ਮਰਿਆਦਾ ਅਨੁਸਾਰ, ਜੋ ਸਾਡਾ ਇਤਿਹਾਸ ਹੈ, ਜੋ ਸਾਡਾ ਪਿਛੋਕੜ ਹੈ, ਔਰ ਸੰਤਾਂ ਦੀ ਦੇਖ ਰੇਖ ਦੇ ਵਿੱਚ ਚੜ੍ਹਾਏ ਜਾਂਦੇ ਹਨ। ਇਹ ਜਿਹੜਾ ਨਿਸ਼ਾਨ ਸਾਹਿਬ ਸੰਤਾਂ ਦੀ ਦੇਖ ਰੇਖ ਦੇ ਵਿੱਚ ਚੜ੍ਹਾਇਆ ਗਿਆ ਹੈ, ਜੋ ਕਿ ਕਿੰਤੂ ਪਰੰਤੂ ਕਰਦੇ ਹਨ, ਉਹਨਾਂ ਨੂੰ ਇਤਿਹਾਸ ਦਾ ਨਹੀਂ ਪਤਾ। ਉਹ ਸਿਰਫ ਚਾਹੁੰਦੇ ਆ ਕਿ ਸਾਡੀ ਗੱਲ ਮੰਨੀ ਜਾਵੇ, ਪਰ ਸੰਤ ਮਹਾਂਪੁਰਸ਼ ਕਿਸੇ ਦੀ ਗੱਲ ਨਹੀਂ ਮੰਨਣਗੇ। ਸੰਤਾਂ ਦਾ ਫੈਸਲਾ ਜਿਹੜਾ ਹਮੇਸ਼ਾ ਅਟਲ ਰਹੇਗਾ। ਜੋ ਕੱਲ੍ਹ 27 ਤਰੀਕ ਨੂੰ ਸਾਰੇ ਸੰਤਾਂ ਮਹਾਂਪੁਰਸ਼ਾਂ ਨੇ ਪਹਿਲਾਂ ਵੀ ਸਾਰਿਆਂ ਨੂੰ ਸੱਦਾ ਦਿੱਤਾ ਹੈ ਕਿ ਜਿਹੜੇ ਸੰਤ ਮਹਾਂਪੁਰਸ਼ ਮਾਨ ਮਰਿਆਦਾ ਨੂੰ ਸਮਝਦੇ ਹਨ, ਉੱਥੇ ਪਹੁੰਚ ਕੇ ਗੱਲਬਾਤ ਕਰ ਲੈਣ। ਪਰ ਕੋਈ ਸੰਤ ਉੱਥੇ ਜਿਨ੍ਹਾਂ ਨੂੰ ਮਰਿਆਦਾ ਦਾ ਪਤਾ ਸੀ, ਉਹ ਪਹੁੰਚੇ ਸੀ। ਪਰ ਜਿਹੜੇ ਪਹਿਲੋਂ ਵੀ ਸੰਤਾਂ ਦੇ ਉਲਟ ਚੱਲੇ ਆ ਰਹੇ ਆ, ਕੱਲ੍ਹ ਵੀ ਉਹਨਾਂ ਨੇ ਸੰਤਾਂ ਦੇ ਖਿਲਾਫ ਅੱਜ ਵੀ ਬੋਲ ਰਹੇ ਆ। ਪਰ ਸਾਧ ਸੰਗਤ ਨੂੰ ਬੇਨਤੀ ਹੈ ਕਿ ਇੱਦਾਂ ਦੇ ਲੋਕਾਂ ਦੇ ਮਗਰ ਨਾ ਲੱਗੋ, ਗੁੰਮਰਾਹ ਨਾ ਹੋਵੋ। ਕੱਲ੍ਹ ਜਿਹੜਾ ਨਿਸ਼ਾਨ ਸਾਹਿਬ ਪੂਰੀ ਮਰਿਆਦਾ ਦੇ ਨਾਲ ਚੜ੍ਹਾਇਆ ਗਿਆ ਹੈ, ਉੱਥੇ ਕੋਈ ਬੇਅਦਬੀ ਨਹੀਂ ਹੋਈ। ਜਿਹੜਾ ਇੱਕ ਇਸ਼ੂ ਇਹਨਾਂ ਨੇ ਕ੍ਰੀਏਟ ਕੀਤਾ ਕਿ ਉੱਥੇ ਜਿਹੜਾ ਭਗਵਾਨ ਵਾਲਮੀਕ ਮਹਾਰਾਜ ਦੇ ਸਰੂਪ ਦੇ ਉੱਤੇ ਚੜ੍ਹ ਕੇ ਜਿਹੜੀ ਬੇਅਦਬੀ, ਉਹ ਕੋਈ ਬੇਅਦਬੀ ਨਹੀਂ। ਜਦੋਂ ਆਪਾਂ ਕਿਸੇ ਵੀ ਸਰੂਪ ਦੀ ਸਫਾਈ ਕਰਦੇ ਹਾਂ, ਥੋੜ੍ਹਾ ਉੱਤੇ ਚੜ੍ਹ ਕੇ ਕਰਦੇ ਹਾਂ। ਜੇ ਕੋਈ ਆਪਣੇ ਕੋਈ ਵੀ ਚੀਜ਼ ਮਾਲਾ ਭੇਟ ਕਰਨੀ ਆ, ਉਦੋਂ ਵੀ ਉੱਤੇ ਚੜ੍ਹਨਾ ਪੈਂਦਾ। ਕੱਲ੍ਹ ਸਰੋਪਾ ਸਾਹਿਬ ਭੇਟ ਗਿਆ ਗਾ, ਉਹਦੀ ਕੋਈ ਇਹੋ ਜਿਹੀ ਆਪਾਂ ਸਮਝਦੇ ਨਹੀਂ, ਬੇਅਦਬੀ ਨਹੀਂ ਹੈਗੀ। ਬਾਕੀ ਨਿਸ਼ਾਨ ਸਾਹਿਬ ਪੂਰੀ ਮਰਿਆਦਾ ਦੇ ਨਾਲ ਚੜ੍ਹਾਇਆ ਗਿਆ ਹੈ, ਜੋ ਕੱਲ੍ਹ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਹੈ। ਸਾਧ ਸੰਗਤ ਨੂੰ ਬੇਨਤੀ ਹੈ ਕਿ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ, ਗੁੰਮਰਾਹ ਨਹੀਂ ਹੋਣਾ। ਧਾਰਮਿਕ ਮਰਿਆਦਾ ਅਨੁਸਾਰ ਸਾਰਾ ਕੰਮ ਹੋਇਆ, ਸਾਰਿਆਂ ਨੂੰ ਇਹ ਨਿਸ਼ਾਨ ਸਾਹਿਬ ਨੂੰ ਮੰਨਣਾ ਚਾਹੀਦਾ ਹੈ, ਉਹ ਪਹਿਲੋਂ ਵੀ ਮੰਨਦੇ ਆ ਰਹੇ ਨੇ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108
ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਸਤਿਗੁਰੂ ਪੂਰਨਨਾਥ ਜੀ
ਮਹਾਰਾਜ ਕੀ ਜੈ।
ਸਰਬੱਤ ਸਾਧ ਸੰਗਤ
ਕੀ ਜੈ।